ਚੰਦੂ, ਗੁਰੂ ਕੀ ਸੰਗਤ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਮੈਂ ਆਪਣੇ ਬੜੇ ਧੰਨ ਭਾਗ ਸਮਝਦਾ ਕਿ ਅੱਜ ਮੈਨੂੰ ਇੱਥੇ ਗੁਰੂ ਕੀ ਵਡਾਲੀ, ਜਿੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਮਾਤਾ ਗੰਗਾ ਜੀ ਦੀ ਮੁਬਾਰਕ ਕੁੱਖ ਤੋਂ ਪ੍ਰਕਾਸ਼ ਹੋਇਆ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰੇ, ਅੱਜ ਇਸ ਮੁਬਾਰਕ ਸਥਾਨ ਤੇ ਮੈਨੂੰ ਦਰਸ਼ਨ ਕਰਨ ਦਾ, ਸੱਚੇ ਪਾਤਸ਼ਾਹ ਦੇ ਦਰਸ਼ਨ, ਗੁਰੂ ਕੀ ਸੰਗਤ ਦੇ ਜੋੜੇ ਝਾੜਨ ਦਾ ਅੱਜ ਮੈਨੂੰ ਜਿਹੜਾ ਇੱਥੇ ਸੁਭਾਗ ਸਮਾਂ ਪ੍ਰਾਪਤ ਹੋਇਆ। ਮੈਂ ਆਪਣੇ ਆਪ ਨੂੰ ਬੜਾ ਧੰਨਤਾ ਦੇ ਯੋਗ ਸਮਝਦਾ ਵੀ ਪਾਤਸ਼ਾਹ ਨੇ ਆਵਾਜ਼ ਮਾਰੀ ਤੇ ਮੈਂ ਉਹਨਾਂ ਦੇ ਪ੍ਰਕਾਸ਼ ਸਥਾਨ ਤੇ ਪਹੁੰਚਿਆ। ਬਾਕੀ ਇੱਥੋਂ ਦੀ ਸੰਗਤ ਦੇ ਵਿੱਚ ਮੈਂ ਬੜਾ ਉਤਸ਼ਾਹ ਵੇਖਿਆ। ਗੁਰੂ ਕੀ ਸੰਗਤ ਬਹੁਤ ਤਰੀਕਿਆਂ ਦੇ ਨਾਲ ਇੱਥੇ ਸੇਵਾ ਕਰ ਰਹੀ ਹੈ, ਲੰਗਰਾਂ ਦੇ ਵਿੱਚ, ਜੋੜਿਆਂ ਦੇ ਵਿੱਚ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ 1595 ਈਸਵੀ ਦੇ ਵਿੱਚ ਹੋਇਆ। ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਭਾਵੇਂ ਕਿ ਚਾਰ ਯੁੱਧ ਲੜੇ, ਪਰ ਸਿੱਖਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾ ਕਰਕੇ ਦੱਸਿਆ ਕਿ ਸਾਡੇ ਲਈ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਆ। ਸੱਚੇ ਪਾਤਸ਼ਾਹ ਹਮੇਸ਼ਾ ਹੀ ਸਾਨੂੰ ਸਾਰਿਆਂ ਨੂੰ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਲੜ ਲਾ ਕੇ ਗਏ। ਅੱਜ ਲੋੜ ਆ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦਿਆਂ ਹੋਇਆਂ ਕੌਮ ਨੂੰ ਇੱਕ ਮੁੱਠ ਕਰਨ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਯਤਨ ਕਰੀਏ, ਸੱਚੇ ਪਾਤਸ਼ਾਹ ਦੇ ਸਿਧਾਂਤਾਂ ਦੇ ਮੁਤਾਬਕ, ਗੁਰੂ ਦੀ ਸਿੱਖਿਆ ਦੇ ਮੁਤਾਬਕ ਚੱਲੀਏ। ਮੈਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਨੂੰ, ਸਮੁੱਚੀਆਂ ਸਿੱਖ ਸੰਗਤਾਂ ਨੂੰ ਤੇ ਸਮੁੱਚੇ ਸੰਸਾਰ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਗੁਰੂ ਕਿਰਪਾ ਕਰੇ, ਅਸੀਂ ਸਾਰੇ ਹੀ ਸਤਿਗੁਰੂ ਦੇ ਮਾਰਗ ਦੇ ਉੱਤੇ ਚੱਲੀਏ, ਗੁਰੂ ਵਾਲੇ ਬਣੀਏ ਤੇ ਗੁਰੂ ਅਨੁਸਾਰੀ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਤਲ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਅੱਜ ਪ੍ਰਕਾਸ਼ ਦਿਹਾੜੇ ਨੂੰ ਲੈ ਕੇ?
ਮੀਰੀ ਪੀਰੀ ਦੇ ਮਾਲਕ ਛੇਵੇਂ ਹਰਗੋਬਿੰਦ ਸਾਹਿਬ ਸ਼ਾਹ ਦੇ ਜਨਮ ਦਿਹਾੜੇ ਤੇ ਸਰਬੱਤ ਸੰਗਤ, ਸਾਰੇ ਸੰਸਾਰ 'ਚ ਵਸਦੇ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇੱਕ ਪੰਥ ਐਸਾ ਉਸਾਰਿਆ, ਉਹਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਵਾਸਤੇ ਆਏ ਹੈਗੇ ਹਾਂ। ਇੱਥੇ ਦਰਸ਼ਨ ਤਾਂ ਕਰਨ ਆਉਂਦੇ ਰਹਿੰਦੇ ਹਾਂ ਸਦਾ ਹੀ, ਲੇਕਿਨ ਅੱਜ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ, ਇਸ ਕਰਕੇ ਖਾਸ ਤੌਰ ਤੇ ਜਨਤਾ ਨੂੰ, ਸਾਰੇ ਸੰਸਾਰ ਨੂੰ, ਸਾਰੀ ਖਲਕਤ ਨੂੰ ਇਸ ਜਨਮ ਦਿਨ ਦੀਆਂ, ਗੁਰੂ ਮਹਾਰਾਜ ਦੇ ਪਾਤਸ਼ਾਹ ਦੀਆਂ ਜਨਮ ਦਿਨ ਦੀਆਂ ਵਧਾਈਆਂ ਦੇਣ ਵਾਸਤੇ ਪਹੁੰਚੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸਰਬਜੀਤ ਕੌਰ ਹੈ ਔਰ ਅਸੀਂ ਛੇਹਰਟੇ ਦੇ ਵਸਨੀਕ ਆ ਔਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਡਾਲੀ ਸਾਹਿਬ ਜਿਹੜਾ ਜਨਮ ਸਥਾਨ ਹੈ, ਉਹਦੇ ਤੇ ਮੱਥਾ ਟੇਕਣ ਆਏ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਐਸਾ ਪੰਥ ਚਲਾਇਆ, ਕਿਉਂਕਿ ਪੰਜ ਜਿਹੜੀਆਂ ਪਾਤਸ਼ਾਹੀਆਂ ਸੀ, ਉਹ ਬਹੁਤ ਹੀ ਸ਼ਾਂਤਮਈ ਰਹੀਆਂ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀ ਜਿਹੜੀ ਕਿਰਪਾਨ ਧਾਰੀ ਆ, ਉਹ ਇੱਕ ਨਵਾਂ ਸੰਦੇਸ਼ ਸੀ ਸਿੱਖ ਕੌਮ ਵਾਸਤੇ, ਇੱਕ ਜਗਤ ਵਾਸਤੇ। ਔਰ ਮੈਂ ਸੋਚਦੀ ਹਾਂ ਕਿ ਇਹ ਜਿਹੜਾ ਸੰਦੇਸ਼ ਆ, ਅੱਜ ਤੱਕ ਸਾਨੂੰ ਇੱਕ ਵੱਖਰੀ ਕੌਮ ਦੀ ਪਰਖ ਕਰ ਰਿਹਾ ਹੈ, ਕਿਉਂਕਿ ਅਸੀਂ ਉਸ ਸਮੇਂ ਸ਼ਸਤਰਧਾਰੀ ਹੋ ਗਏ ਸਾਂ ਔਰ ਇਹ ਬੜੀ ਵੱਡੀ ਗੱਲ ਆ ਕਿ ਸਾਡੀ ਪਹਿਚਾਣ ਅੱਜ ਸ਼ਸਤਰਧਾਰੀ ਦੇ ਤੌਰ ਤੇ ਔਰ ਰੱਖਿਆ ਦੇ ਤੌਰ ਤੇ ਹੁੰਦੀ ਆ। ਜਦੋਂ ਵੀ ਕੋਈ ਜ਼ੁਲਮ ਹੁੰਦਾ ਹੈ, ਉਸ ਸਮੇਂ ਹਮੇਸ਼ਾ ਹੀ ਹਰ ਸਥਾਨ ਤੇ, ਹਰ ਕੋਨੇ ਤੇ ਸਿੱਖ ਕੌਮ ਨੂੰ ਯਾਦ ਕੀਤਾ ਜਾਂਦਾ ਹੈ ਔਰ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਇਹ ਸਭ ਤੋਂ ਵੱਡੀ ਦੇਣ ਹੈ ਕਿ ਸਿੱਖ ਜਿਹੜੇ ਆ, ਉਹਨਾਂ ਦੀ ਪਹਿਚਾਣ ਨੇ।
ਅੱਜ ਇੱਥੇ ਆਏ ਹੋ, ਪਰਮਾਤਮਾ ਕੀ ਅਰਦਾਸ ਬੇਨਤੀ?
ਬਸ ਇਹੋ ਹੀ ਅਰਦਾਸ ਬੇਨਤੀ ਹੈ ਕਿ ਸਰਬੱਤ ਦਾ ਭਲਾ ਮੰਗਦੇ ਆ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਿੱਖ ਕੌਮ 'ਚ ਜਿਹੜੀਆਂ ਇੰਨੀਆਂ ਦਰਾੜਾਂ ਪਈਆਂ ਹੋਈਆਂ ਨੇ, ਪਾਤਸ਼ਾਹ ਉਸ ਦਰਾੜਾਂ ਨੂੰ ਖਤਮ ਕਰੇ ਔਰ ਸਭ ਨੂੰ ਪੰਥ ਦੇ ਵਿੱਚ ਏਕਤਾ ਇਤਫਾਕ ਬਖਸ਼ ਕੇ ਇਕੱਠੇ ਬਹਿਣ ਦੀ ਸਮਰੱਥ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਦਲਬੀਰ ਸਿੰਘ, ਗ੍ਰੰਥੀ, ਗੁਰਦੁਆਰਾ ਸ੍ਰੀ ਜਨਮ ਸਥਾਨ ਗੁਰੂ ਕੀ ਵਡਾਲੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਸਥਾਨ ਹੈ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਇਸ ਸਥਾਨ ਤੇ ਸੰਨ 1595 ਈਸਵੀ ਨੂੰ ਅੱਜ ਦੇ ਦਿਨ ਅਵਤਾਰ ਧਾਰਨ ਸਾਹਿਬ ਜੀ ਨੇ ਕੀਤਾ ਮਾਤਾ ਗੰਗਾ ਜੀ ਦੇ ਗੁਰੂ ਅਰਜਨ ਦੇਵ ਮਹਾਰਾਜ ਦੇ ਗ੍ਰਹਿ ਵਿਖੇ। ਜਦੋਂ ਗੁਰੂ ਸਾਹਿਬ ਜੀ ਦਾ ਅਵਤਾਰ ਹੋਇਆ ਤਾਂ ਹਰ ਪਾਸੇ ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਪਰ ਗੁਰੂ ਸਾਹਿਬ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ, ਜਦੋਂ ਤੋਂ ਗੁਰੂ ਸਾਹਿਬ ਜੀ ਨੂੰ ਗੁਰਗੱਦੀ ਮਿਲੀ ਸੀ, ਉਦੋਂ ਤੋਂ ਹੀ ਬਹੁਤ ਵਿਰੋਧਤਾ ਕਰਦੇ ਆ ਰਹੇ ਸਨ। ਜਦੋਂ ਗੁਰੂ ਸਾਹਿਬ ਜੀ ਦੇ ਗ੍ਰਹਿ ਵਿਖੇ 15-16 ਸਾਲ ਕੋਈ ਔਲਾਦ ਨਾ ਹੋਈ ਤਾਂ ਪ੍ਰਿਥੀ ਚੰਦ ਤੇ ਉਹਦੀ ਘਰਵਾਲੀ ਕਰਮੋ ਇਹ ਸੋਚਦੇ ਸਨ ਕਿ ਚਲੋ, ਸਾਨੂੰ ਪਹਿਲਾਂ ਗੁਰਗੱਦੀ ਨਹੀਂ ਮਿਲੀ ਤੇ ਹੁਣ ਇਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਣੀ ਤੇ ਸਾਡਾ ਪੁੱਤਰ ਮਿਹਰਬਾਨ ਗੁਰਗੱਦੀ ਤੇ ਬੈਠੇਗਾ ਤੇ ਸਾਰਾ ਕੁਝ ਸਾਡਾ ਹੋਵੇਗਾ, ਤਾਂ ਅਸੀਂ ਹੀ ਗੁਰਗੱਦੀ ਦੇ ਮਾਲਕ ਹੋਵਾਂਗੇ। ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਸਦਕਾ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਅਵਤਾਰ ਇਸ ਸਥਾਨ ਤੇ ਅੱਜ ਦੇ ਦਿਨ ਹੋਇਆ ਤਾਂ ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਉਹਨਾਂ ਨੇ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਮਾਰਨ ਵਾਸਤੇ ਕਈ ਵਿਉਂਤਾਂ ਬਣਾਈਆਂ। ਪਹਿਲਾਂ ਉਹਨਾਂ ਨੇ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਦਾਈ ਆਉਂਦੀ ਸੀ, ਉਹ ਬਾਲਕ ਹਰਗੋਬਿੰਦ ਸਾਹਿਬ ਨੂੰ ਮਾਰਨ ਵਾਸਤੇ ਵਿਉਂਤ ਬਣਾਈ ਕਿ ਇਹਨੂੰ ਕਿਸ ਤਰੀਕੇ ਨਾਲ ਮਾਰਿਆ ਜਾਵੇ।
ਜਦੋਂ ਦਾਈ ਇੱਥੇ ਪਹੁੰਚਦੀ ਹੈ, ਜੋ ਬਣਾਈ ਹੋਈ ਵਿਉਂਤ ਅਨੁਸਾਰ ਆਪਣੇ ਅਸਤਰਾਂ ਨੂੰ ਜ਼ਹਿਰ ਲਗਾ ਕੇ ਬਾਲਕ ਨੂੰ ਦੇਣ ਦਾ ਯਤਨ ਕਰਦੀ ਹੈ, ਪਰ ਉਹ ਜੋ ਦਾਈ ਹੈ ਉਹ ਜ਼ਹਿਰ ਦਾ ਅਸਰ ਉਸ ਨੂੰ ਹੋ ਗਿਆ ਅਤੇ ਉਹ ਧੜੰਮ ਕਰਕੇ ਜਦੋਂ ਧਰਤੀ ਤੇ ਡਿੱਗਦੀ ਹੈ ਤਾਂ ਮਰਨ ਤੋਂ ਪਹਿਲਾਂ ਪਹਿਲਾਂ ਸਾਰਾ ਬਿਰਤਾਂਤ ਦੱਸ ਜਾਂਦੀ ਹੈ ਕਿ ਉਹ ਬਹੁਤ ਸਾਰਾ ਲਾਲਚ ਲੈ ਕਰਕੇ ਇੱਥੇ ਪਹੁੰਚੀ ਸੀ। ਇਸ ਤੋਂ ਉਪਰੰਤ ਉਹਨਾਂ ਨੇ ਹੋਰ ਵਿਉਂਤ ਬਣਾਈ ਕਿ ਇੱਕ ਸਵੇਰੇ ਨੂੰ ਭੇਜਿਆ ਗਿਆ ਕਿ ਸੱਪ ਨੂੰ ਲੜਾ ਕੇ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਮਾਰਿਆ ਜਾਵੇ। ਉਸ ਵਿੱਚ ਤੋਂ ਵੀ ਸਫਲ ਰਹੇ। ਜਿਉਂ ਹੀ ਸਵੇਰਾ ਆ ਕੇ ਸੱਪ ਸੜਦਾ ਹੈ, ਬਾਲਕ ਹਰਗੋਬਿੰਦ ਸਾਹਿਬ ਜੀ ਨੇ ਉਹ ਸਵੇਰੇ ਨੂੰ ਉਸ ਸੱਪ ਨੂੰ ਧਰਤੀ ਤੇ ਰਗੜ ਰਗੜ ਕੇ ਮਾਰ ਦਿੱਤਾ। ਇਸ ਤੋਂ ਉਪਰੰਤ ਬ੍ਰਾਹਮਣ ਜੋ ਖੜਾਵਾ ਸੀ, ਉਸ ਨੂੰ ਭੇਜਦੇ ਹਨ ਬਹੁਤ ਸਾਰਾ ਲਾਲਚ ਦੇ ਕਰਕੇ। ਜੋ ਬਣਾਈ ਹੋਈ ਵਿਉਂਤ ਅਨੁਸਾਰ ਉਹ ਜੋ ਬ੍ਰਾਹਮਣ ਹੈ, ਮੌਕਾ ਵੇਖ ਕਰਕੇ ਦਹੀਂ ਦੇ ਵਿੱਚ ਜ਼ਹਿਰ ਪਾਉਂਦਾ ਹੈ, ਬਾਲ ਹਰਗੋਬਿੰਦ ਸਾਹਿਬ ਜੀ ਨੂੰ ਪਾਉਣ ਦਾ ਯਤਨ ਕਰਦਾ ਹੈ। ਜਦੋਂ ਬਾਲਕ ਹਰਗੋਬਿੰਦ ਸਾਹਿਬ ਨੂੰ ਦਹੀਂ ਦੇਣ ਦਾ ਯਤਨ ਕਰਦਾ ਹੈ ਤਾਂ ਉਸ ਟਾਈਮ ਬਾਲਕ ਨੇ ਚੀਕ ਮਾਰੀ ਹੈ। ਇੰਨੇ ਨੂੰ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ ਇੱਕਦਮ ਅੰਦਰ ਆਉਂਦੇ ਹਨ ਤਾਂ ਉਹ ਦੇਖਦੇ ਹਨ ਕਿ ਬਾਲਕ ਦਹੀਂ ਨਹੀਂ ਖਾ ਰਿਹਾ। ਗੁਰੂ ਅਰਜਨ ਸਾਹਿਬ ਜੀ ਨੂੰ ਸਾਰਾ ਪਤਾ ਲੱਗ ਗਿਆ। ਉਸ ਨੇ ਉਹਨਾਂ ਦੇ ਇਸ ਵਿਉਂਤ ਦਾ, ਸਾਜ਼ਿਸ਼ ਦਾ ਪਾਜ ਉਧੇੜਨ ਵਾਸਤੇ ਲਾਗੇ ਪਾਲਤੂ ਕੁੱਤੇ ਨੂੰ ਕਿਹਾ ਕਿ ਦਹੀਂ ਖਾ ਲੈ, ਇਸ਼ਾਰਾ ਕੀਤਾ। ਪਾਲਤੂ ਕੁੱਤੇ ਨੇ ਦਹੀਂ ਸੁੰਘਿਆ ਤੇ ਖਾਣ ਤੋਂ ਇਨਕਾਰ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਉਹਦਾ ਪਾਜ ਉਧੇੜਨਾ ਸੀ, ਇਸ ਕਰਕੇ ਫਿਰ ਕਿਹਾ ਕਿ ਇਸ਼ਾਰਾ ਕੀਤਾ ਕਿ ਦਹੀਂ ਖਾ ਲੈ, ਤੇਰਾ ਉਧਾਰ ਹੋ ਜਾਵੇਗਾ। ਜਿਵੇਂ ਹੀ ਕੁੱਤੇ ਨੇ ਦਹੀਂ ਖਾ ਲਿਆ ਤਾਂ ਕੁੱਤਾ ਇੱਕਦਮ ਮਰ ਗਿਆ। ਇੰਨੇ ਨੂੰ ਜੋ ਬ੍ਰਾਹਮਣ ਸੀ, ਉਹਦੇ ਪੇਟ ਵਿੱਚ ਐਸਾ ਸੂਲ ਉੱਠਿਆ ਕਿ ਇੱਕਦਮ ਤੜਫ ਤੜਫ ਕੇ ਮਰ ਗਿਆ। ਗੁਰਬਾਣੀ ਵਿੱਚ ਵੀ ਇਸਦਾ ਜ਼ਿਕਰ ਮਿਲਦਾ ਹੈ, ਭੈਰੋ ਮਹੱਲਾ ਪੰਜਵਾਂ, ਤਾਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕਾ ਸੂਲ। ਉਹ ਸੂਲ ਪੈ ਕੇ, ਪੀੜ ਪੈ ਕੇ ਮਰ ਗਿਆ। ਸੋ ਇਹ ਬਹੁਤ ਸਾਰੀਆਂ ਸਾਜ਼ਿਸ਼ਾਂ ਰਚੀਆਂ ਪਰ ਅਸਫਲ ਰਹੇ। ਉਸ ਤੋਂ ਉਪਰੰਤ ਗੁਰੂ ਸਾਹਿਬ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸਥਾਨ ਤੇ ਲਗਭਗ 3 ਸਾਲ ਰਹੇ। ਇਹ ਗੁਰੂ ਸਾਹਿਬ ਜੀ ਦਾ ਘਰ ਹੈ, ਗੁਰੂ ਅਰਜਨ ਦੇਵ ਜੀ ਦਾ। ਇੱਥੇ ਸਥਾਨ ਤੇ ਹਰ ਸਾਲ ਇਹ ਦਿਹਾੜਾ ਬਹੁਤ ਦੇਸਾਂ ਵਿਦੇਸਾਂ ਸੰਗਤਾਂ ਵੱਲੋਂ SGPC Shiromani Gurdwara Prabandhak committee, manager Gurdwara Sri Chheharta Sahib ਅਤੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਉੱਚੇ ਪੱਧਰ ਤੇ ਸ਼ਰਧਾ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਅੱਜ ਵੀ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਸਭਨਾ ਸੰਗਤਾਂ ਨੂੰ ਇਹ ਪਾਵਨ ਦਿਹਾੜੇ ਦੀਆਂ ਬਹੁਤ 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 ਵਧਾਈਆਂ ਹੋਣ ਜੀ।
ਸ਼੍ਰੋਮਣੀ ਕਮੇਟੀ ਵੱਲੋਂ ਕਿਸ ਤਰ੍ਹਾਂ ਇੰਤਜ਼ਾਮ ਕੀਤੇ ਗਏ ਜੀ?
ਸ਼੍ਰੋਮਣੀ ਕਮੇਟੀ ਵੱਲੋਂ ਹਰੇਕ ਤਰੀਕੇ ਦੇ ਇੰਤਜ਼ਾਮ ਕੀਤੇ ਗਏ ਹਨ, ਜਿਵੇਂ ਕਿ ਸਬੀਲਾਂ ਦੇ, ਲੰਗਰਾਂ ਦੇ, ਸਭਾ ਸੁਸਾਇਟੀਆਂ ਨਾਲ ਸਹਿਯੋਗ ਕਰਕੇ ਹਰ ਤਰੀਕੇ ਦੇ ਬਹੁਤ ਉੱਚੇ ਪੱਧਰ ਤੇ ਬਹੁਤ ਤਕੜੇ ਢੰਗ ਦੇ ਇੰਤਜ਼ਾਮ ਕੀਤੇ ਗਏ ਹਨ ਤੇ ਹਰ ਤਰੀਕੇ ਦੇ ਜਿਵੇਂ ਕਿ ਪੱਖੇ, ਕੂਲਰ, ਹਰ ਤਰ੍ਹਾਂ ਦੇ ਸੰਗਤਾਂ ਦੇ ਵਾਸਤੇ ਸਹੂਲਤਾਂ ਦਾ ਇੰਤਜ਼ਾਮ ਕੀਤੇ ਗਏ ਹਨ ਅਤੇ ਤਕਰੀਬਨ 2 ਮਹੀਨੇ ਪਹਿਲਾਂ ਇਸ ਥਾਂ ਦੀਆਂ ਤਿਆਰੀਆਂ ਹਰ ਸਾਲ ਪ੍ਰਾਰੰਭ ਹੋ ਜਾਂਦੀਆਂ ਹਨ।
ਗਰਮੀ ਨੂੰ ਲੈ ਕੇ ਕਿਸ ਤਰ੍ਹਾਂ?
ਮੈਨੇਜਰ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਖੈਰਾਬਾਦ ਸਾਹਿਬ ਜੀ ਸਰਦਾਰ ਗੁਰਪ੍ਰੀਤ ਸਿੰਘ ਜੀ ਉਹਨਾਂ ਬਹੁਤ ਸੁਚੱਜੇ ਤਰੀਕੇ ਨਾਲ ਪ੍ਰਬੰਧ ਕਰ ਰਹੇ ਹਨ ਜੀ, ਸਹਿਯੋਗ ਦੇ ਰਹੇ ਹਨ ਹਰ ਤਰ੍ਹਾਂ ਦਾ ਜੀ। ਬਹੁਤ ਬਹੁਤ ਧੰਨਵਾਦ ਜੀ।